ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਇੱਕ ਰਸਤਾ ਹੈ ਤੇ ਰਸਤਾ ਸੰਗਤ ਜੀ ਸਿੱਧਾ ਸੱਚਖੰਡ ਨੂੰ ਜਾਂਦਾ ਹੈ, ਕਿਉਂਕਿ ਜਪਜੀ ਦੀ ਬਾਣੀ ਦੀ ਜਿਹੜੀ ਆਖਰੀ ਪੌੜੀ ਹੈ ਉਹ ਸੱਚਖੰਡ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਸਾਨੂੰ ਸਮਝਾਉਣਾ ਕਰਦੀ ਹੈ ਕਿ ਇਸ ਰਸਤੇ ਤੇ ਤੁਰਨਾ ਕਿਵੇਂ ਹੈ ਤੇ ਇਸ ਮੰਜ਼ਿਲ ਤੱਕ ਪਹੁੰਚਣਾ ਕਿਵੇਂ ਹੈ। ਸਤਿਗੁਰ ਜੀ ਬਚਨ ਕਰਦੇ ਨੇ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ। ਹੁਣ ਇੱਥੇ ਸੰਗਤ ਜੀ ਸਤਿਗੁਰਾਂ ਨੇ ਸਾਡੇ ਸਾਹਮਣੇ ਇੱਕ ਸਿਧਾਂਤ ਰੱਖ ਦਿੱਤਾ ਹੈ। ਲਬ ਲਾਲਚ ਨੂੰ ਸਤਿਗੁਰ ਜੀ ਕਹਿੰਦੇ ਨੇ ਕਿ ਘਟਾਉਣਾ ਕਰ ਹੇ ਮਨੁੱਖ। ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਤਜ ਦਾ ਅਰਥ ਹੈ ਛੱਡ ਦੇਣਾ ਤੇ ਤ੍ਰਿਸ਼ਨਾ ਦਾ ਅਰਥ ਹੈ ਸੰਗਤ ਜੀ ਜੋ ਆ ਗਿਆ ਹੈ ਉਹਦਾ ਸ਼ੁਕਰ ਨਹੀਂ ਹੈ ਤੇ ਮਨੁੱਖ ਅੱਗੇ ਹੋਰ ਪਦਾਰਥ ਮੰਗਦਾ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਦੋਂ ਅਸੀਂ ਦੀਨ ਹੋ ਕੇ ਮੱਥਾ ਟੇਕਾਂਗੇ ਢਹਿ ਕਰਕੇ ਬਲੀ ਕੰਧਾਰੀ ਤਰ੍ਹਾਂ, ਤੇ ਫੇਰ ਸੰਗਤ ਜੀ ਅਸੀਂ ਆਪਣੇ ਆਪ ਹੀ ਸਮਝ ਜਾਵਾਂਗੇ ਕਿ ਇਹ ਸ਼ਬਦ ਤਾਂ ਮੇਰੇ ਵਾਸਤੇ ਹੈ। ਸਤਿਗੁਰ ਜੀ ਕਹਿ ਰਹੇ ਨੇ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ। ਫੇਰ ਸੰਗਤ ਜੀ ਅੱਗੇ ਇੱਕ ਹੋਰ ਮੀਲ ਪੱਥਰ ਗੱਡ ਦਿੱਤਾ ਹੈ ਸਤਿਗੁਰਾਂ ਨੇ ਕਿ ਸਾਨੂੰ ਘੱਟ ਬੋਲਣ ਵਾਸਤੇ ਸਤਿਗੁਰ ਜੀ ਉਪਦੇਸ਼ ਦੇ ਰਹੇ ਨੇ, ਕਿਉਂਕਿ ਸੰਗਤ ਜੀ ਸਾਡੀ ਜਿਹੜੀ ਸਾਹ ਵਾਲੀ ਨਾਲੀ ਹੈ ਉਹਦੇ ਵਿੱਚ ਜਦੋਂ ਸਵਾਸ ਬਾਹਰ ਨੂੰ ਆਉਂਦੇ ਨੇ ਤੇ ਫਿਰ ਅੰਦਰ ਕੁਝ ਨਹੀਂ ਜਾ ਸਕਦਾ। ਤੇ ਜਦੋਂ ਅਸੀਂ ਜ਼ਿਆਦਾ ਬੋਲਦੇ ਹਾਂ ਤੇ ਸਵਾਸ ਵੱਡੀ ਗਿਣਤੀ ਵਿੱਚ ਬਾਹਰ ਨੂੰ ਆਉਂਦੇ ਨੇ ਤੇ ਫਿਰ ਅਸੀਂ ਇਹ ਭੁੱਲ ਜਾਈਏ ਕਿ ਅੰਦਰ ਵੀ ਗੁਰੂ ਕਾ ਸ਼ਬਦ ਜਾ ਸਕਦਾ ਹੈ। ਤੇ ਜਦੋਂ ਅਸੀਂ ਸੰਗਤ ਜੀ ਘੱਟ ਬੋਲਾਂਗੇ ਤੇ ਸਾਡੀ ਸੁਰਤ ਖਾਲੀ ਹੋਏਗੀ ਤੇ ਇਸ ਸੁਰਤ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਨਾਮ ਦੀਆਂ ਰਹਿਮਤਾਂ ਨੂੰ ਚਲਾਉਣਾ ਕਰਦੇ ਨੇ। ਸਤਿਗੁਰ ਜੀ ਕਹਿੰਦੇ ਨੇ ਕਿ ਜਿਹੜੇ ਅਸੀਂ ਸੱਚਖੰਡ ਦੇ ਰਸਤੇ ਦੀ ਗੱਲ ਕੀਤੀ ਹੈ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ। ਅੱਗੇ ਸਤਿਗੁਰ ਜੀ ਕਹਿੰਦੇ ਨੇ ਕਿ ਰਸਤਾ ਬਹੁਤ ਔਖਾ ਹੈ, ਖੰਨਿਓ ਤਿੱਖੀ ਵਾਲੋਂ ਨਿੱਕੀ ਇਤ ਮਾਰਗ ਜਾਣਾ।
ਹੁਣ ਸੰਗਤ ਜੀ, ਅਸੀਂ ਕਈ ਵਾਰ ਇਹ ਸ਼ਬਦ ਪੜ੍ਹਦੇ ਹਾਂ, ਸੁਣਦੇ ਹਾਂ, ਪਰ ਸੁਰਤ ਵਿੱਚ ਇਹਦਾ ਅਧਿਐਨ ਨਹੀਂ ਕਰਦੇ ਕਿ ਸਤਿਗੁਰ ਜੀ ਕੀ ਕਹਿ ਰਹੇ ਨੇ। ਸਤਿਗੁਰ ਜੀ ਕਹਿੰਦੇ ਨੇ ਖੰਨਿਓ ਤਿੱਖੀ, ਭਾਵ ਕਿ ਇਹ ਜਿਹੜਾ ਰਸਤਾ ਹੈ ਖੰਡੇ ਤੋਂ ਤਿੱਖਾ ਹੈ। ਤੇ ਵਾਲੋਂ ਨਿੱਕੀ ਦਾ ਅਰਥ ਹੈ ਕਿ ਵਾਲ ਜਿੰਨੇ ਬਰੀਕ ਛੇਦ ਵਿੱਚੋਂ ਮੰਨ ਲਓ ਜੇ ਅਸੀਂ ਆਪਣੇ ਸਰੀਰ ਨੂੰ ਬਾਹਰ ਕੱਢੀਏ, ਤੇ ਸਤਿਗੁਰ ਜੀ ਕਹਿੰਦੇ ਨੇ ਕਿ ਇੰਨਾ ਔਖਾ ਰਸਤਾ ਹੈ ਇਹ। ਜੇ ਸਰੀਰ ਨੇ ਇਹਨਾਂ ਰਸਤਿਆਂ ਤੇ ਤੁਰਨਾ ਹੈ, ਤੇ ਅੱਗੇ ਸਤਿਗੁਰ ਜੀ ਫੇਰ ਵੱਲ ਦੱਸਦੇ ਨੇ, ਗੁਰ ਪ੍ਰਸਾਦੀ ਜਿਨੀ ਆਪ ਤਜਿਆ ਹਰ ਵਾਸਨਾ ਸਮਾਣੀ, ਕਹੇ ਨਾਨਕ ਚਾਲ ਭਗਤਾਂ ਜੁਗ ਹੋ ਜੁਗ ਨਿਰਾਲੀ। ਇੱਥੇ ਫੇਰ ਸੰਗਤ ਜੀ ਬਿਮਾਰੀ ਦਾ ਸਤਿਗੁਰਾਂ ਨੇ ਹੱਲ ਦੱਸਣਾ ਕੀਤਾ ਹੈ ਕਿ ਗੁਰੂ ਦੀ ਕਿਰਪਾ ਦੇ ਨਾਲ ਜਿਨ੍ਹਾਂ ਸਰੀਰਾਂ ਨੇ ਆਪਣਾ ਆਪ ਤਿਆਗ ਦਿੱਤਾ, ਗੁਰ ਪ੍ਰਸਾਦੀ ਜਿਨੀ ਆਪ ਤਜਿਆ ਹਰ ਵਾਸਨਾ ਸਮਾਣੀ, ਉਹਨਾਂ ਦੀ ਜਿਹੜੀ ਪਦਾਰਥ ਦੀ ਵਾਸ਼ਨਾ ਖਤਮ ਹੋ ਗਈ ਤੇ ਪਰਮਾਰਥ ਦੀ ਵਾਸ਼ਨਾ ਨੇ ਜਨਮ ਲੈ ਲਿਆ ਹੈ। ਤੇ ਸਤਿਗੁਰ ਜੀ ਕਹਿੰਦੇ ਨੇ, ਗੁਰੂ ਨਾਨਕ ਪਾਤਸ਼ਾਹ ਜੀ, ਕਹੇ ਨਾਨਕ ਚਾਲ ਭਗਤਾਂ ਜੁਗ ਹੋ ਜੁਗ ਨਿਰਾਲੀ। ਸਤਿਗੁਰ ਜੀ ਕਹਿੰਦੇ ਨੇ ਕਿ ਭਗਤਾਂ ਦੀ ਰੰਗ ਰਤਿਆਂ ਦੀ ਜਿਹੜੀ ਚਾਲ ਹੈ ਉਹ ਵੱਖਰੀ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਮਾਇਆ ਦੀ ਚਾਲ ਸਮਝ ਆ ਜਾਂਦੀ ਹੈ ਕਿ ਮਾਇਆ ਚੱਲਦੀ ਕਿਵੇਂ ਹੈ। ਇਹ ਸਮਝ ਆ ਜਾਂਦੀ ਹੈ ਕਿ ਜੇ ਮਾਇਆ ਦੇ ਪਿੱਛੇ ਭੱਜੀਏ ਤੇ ਮਾਇਆ ਤੰਗ ਕਰਦੀ ਹੈ, ਤੇ ਜੇ ਮਾਇਆ ਨੂੰ ਪਿੱਛੇ ਲਾ ਲਈਏ, ਆਪ ਅੱਗੇ ਤੁਰੀਏ, ਸ਼ਬਦ ਦਾ ਆਸਰਾ ਲੈ ਲਈਏ, ਤੇ ਫਿਰ ਮਾਇਆ ਪਿੱਛੇ ਭੱਜਣਾ ਕਰਦੀ ਹੈ। ਜਿਨ੍ਹਾਂ ਸਰੀਰਾਂ ਨੇ ਨਾਮ ਦੀਆਂ ਰਹਿਮਤਾਂ ਲੈ ਲਈਆਂ, ਸੰਗਤ ਜੀ ਸੱਚ ਜਾਣਨਾ ਉਹ ਰਾਜੇ ਬਣ ਗਏ। ਨਹੀਂ ਤਾਂ ਸੰਗਤ ਜੀ ਪਦਾਰਥ ਦੀ ਕੋਈ ਕਮੀ ਨਹੀਂ ਸੀ, ਨਾ ਤਾਂ ਔਰੰਗਜ਼ੇਬ ਕੋਲ, ਨਾ ਜਹਾਂਗੀਰ ਕੋਲ, ਨਾ ਜ਼ਕਰੀਆ ਖਾਨ ਕੋਲ। ਪਦਾਰਥ ਦੀ ਕੋਈ ਕਮੀ ਨਹੀਂ ਹੈ। ਜੇ ਕਮੀ ਹੈ ਤੇ ਸ਼ਬਦ ਤੇ ਸੁਰਤ ਦੇ ਮੇਲ ਦੀ ਕਮੀ ਹੈ।